ਜਿਹੜੇ ਨੇ ਪਾਰਟੀ ਨੂੰ ਖਰਾਬ ਕਰ ਰਹੇ ਨੇ, ਪਾਰਟੀ ਦੇ ਵਿੱਚ ਹਜੇ ਵੀ ਵੱਡੀ ਗਿਣਤੀ ਦੇ ਵਿੱਚ ਚਾਪਲੂਸ ਨੇ, ਪਰ ਮੈਂ ਚਾਪਲੂਸੀ ਨਹੀਂ ਕਰ ਸਕਦਾ।
ਇੱਕ ਪਰਿਵਾਰ ਦੀ ਪਾਰਟੀ ਨਹੀਂ, ਠੀਕ ਆ, ਕੰਮ ਕੋਈ ਵੀ ਕਰ ਰਿਹਾ, ਕੋਈ ਪਰਿਵਾਰ ਵੱਲੋਂ ਕਬਜ਼ਾ ਕੀਤਾ ਹੋਇਆ ਪਾਰਟੀ ਤੇ। ਉਹਨਾਂ ਨੂੰ ਸ਼ਾਇਦ ਗਲਤਫਹਿਮੀ ਹੋ ਗਈ ਵੀ ਇਹ ਸਾਡੀ ਪਾਰਟੀ ਆ, ਸਾਡੇ ਪਰਿਵਾਰ ਦੀ ਪਾਰਟੀ ਆ, ਪਰ ਇਹ ਪਾਰਟੀ ਪੰਥ ਦੀ ਆ। ਮੈਂ ਕਹਿੰਦਾ ਪ੍ਰਧਾਨ ਜੀ ਨੂੰ ਮੈਂ ਬਹੁਤ ਵਾਰ ਬੇਨਤੀ ਕੀਤੀ, ਮੈਂ ਬਹੁਤ ਨੇੜੇ ਰਿਹਾ ਉਹਨਾਂ ਦੇ, ਉਹ ਕਹਿੰਦੇ ਸੀ ਇਹ ਵਨ ਮੈਨ ਸ਼ੋਅ ਆ, ਮੈਂ ਕਹਿੰਦਾ ਪੰਥ ਦੀ ਪਾਰਟੀ ਆ, ਬਸ ਇੰਨਾ ਹੀ ਰੌਲਾ ਵਾ।
ਗੱਲਬਾਤ ਹੋਈ ਤੁਹਾਡੇ ਉਹਨਾਂ ਨਾਲ?
ਦਸ ਵਾਰ, ਦਸ ਵਾਰ ਘੱਟੋ ਘੱਟ। ਉਹ ਕਹਿੰਦੇ ਮੈਂ ਵਨ ਮੈਨ ਸ਼ੋਅ ਨਹੀਂ ਹੈਗਾ, ਇਹ ਪੰਥ ਦੀ ਪਾਰਟੀ ਹੈ, ਸਾਡੀ ਕੋਈ ਮਰਜ਼ੀ ਨਹੀਂ, ਇਹ ਤਾਂ ਪੰਥ ਦੀ ਪਾਰਟੀ ਆ।
ਤਾਂ ਤੁਹਾਨੂੰ ਸਾਫ਼
ਪਾਰਟੀ ਬਣਾ ਲਓ, ਇਹਨੂੰ ਪੰਥ ਦੇ ਹਵਾਲੇ ਕਰ ਦਿਓ, ਫਿਰ ਜੋ ਮਰਜ਼ੀ ਕਰੋ, ਕਿਸੇ ਨੂੰ ਕੀ ਇਤਰਾਜ਼ ਆ?
ਤੇ ਕੀ ਜਵਾਬ ਆਇਆ?
ਨਹੀਂ ਨਹੀਂ, ਉਹ ਤਾਂ ਨਹੀਂ, ਇਹ ਸਾਡਾ ਹੀ ਹੈ, ਕਹਿੰਦਾ akali dal ਦੀ ਲਾਈਨ ਤੇ ਕੰਮ ਕਰ ਰਹੇ ਆ। ਸੋ ਇਹਨਾਂ ਨੇ ਗੱਠਜੋੜ ਵੀ ਕੀਤਾ, ਉਹ ਤੋਂ ਵਜ਼ੀਰੀਆਂ ਵੀ ਲਈਆਂ, ਲੇਕਿਨ ਪੰਜਾਬ ਦੇ ਜਿਹੜੇ ਮਸਲੇ ਸੱਤਰ ਸਾਲ ਦੇ ਜਿਹੜੇ ਉੱਥੇ ਅਸੀਂ ਰੋਕਾਂਗੇ।
ਸ਼੍ਰੋਮਣੀ ਅਕਾਲੀ ਦਲ ਦੀ ਅੱਜ ਤੋਂ ਨਵੀਂ ਭਰਤੀ ਸ਼ੁਰੂਆਤ ਹੋ ਰਹੀ ਹੈ, ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਲੁਧਿਆਣਾ ਤੋਂ manpreet ayali ਵੱਡੇ ਕਾਫਿਲੇ ਦੇ ਰੂਪ ਦੇ ਵਿੱਚ ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਰਵਾਨਾ ਹੋ ਰਹੇ ਨੇ। ਕਿਸ ਤਰ੍ਹਾਂ ਹੋਏਗੀ ਇਹ ਭਰਤੀ, ਕੀ ਉਹਦੀ ਰੂਪਰੇਖਾ ਰਹੇਗੀ, ਗੱਲਬਾਤ ਕਰਦੇ ਰਹੇ। ਅਯਾਲੀ ਸਾਹਿਬ, ਅੱਜ ਤੋਂ ਸ਼੍ਰੋਮਣੀ akali dal ਦੀ ਨਵੀਂ ਭਰਤੀ ਦੀ ਮੁਹਿੰਮ ਦੀ ਸ਼ੁਰੂਆਤ ਕਰ ਰਹੇ ਹੋ, ਕਿਸ ਤਰ੍ਹਾਂ ਇਹ ਰੂਪਰੇਖਾ ਰਹੇਗੀ?
ਦੇਖੋ, ਜਿਹੜੀ ਭਰਤੀ ਹੈ, ਇਹ ਜਥੇਦਾਰ ਸਾਹਿਬਾਨ ਜਿਹੜੇ ਪੰਜ ਸਿੰਘ ਸਾਹਿਬਾਨ ਵੱਲੋਂ ਦੋ ਦਸੰਬਰ ਨੂੰ ਇੱਕ ਆਦੇਸ਼ ਜਾਰੀ ਕੀਤਾ ਗਿਆ ਸੀਗਾ, ਹੁਕਮਨਾਮਾ ਜਾਰੀ ਕੀਤਾ ਗਿਆ ਸੀ, ਇੱਕ ਕਮੇਟੀ ਬਣਾਈ ਗਈ ਸੀ, ਉਸ ਕਮੇਟੀ ਵੱਲੋਂ ਭਰਤੀ ਸ਼ੁਰੂ ਕੀਤੀ ਜਾ ਰਹੀ ਆ ਅਤੇ ਜਥੇਦਾਰ ਸਾਹਿਬਾਨ ਦੇ ਹੁਕਮ ਤੇ ਕੀਤੀ ਜਾ ਰਹੀ ਹੈ, ਕਿਉਂਕਿ ਜਿਹੜਾ ਸ਼੍ਰੋਮਣੀ akali dal ਆ, ਇਹ ਸਾਡੀ ਪੰਥ ਦੀ ਨੁਮਾਇੰਦਾ ਜਥੇਬੰਦੀ ਆ। ਇਹ ਪਾਰਟੀ ਜਿਹੜੀ ਜਦੋਂ ਬਣੀ ਆ, ਇਹ ਪਾਰਟੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੀ ਬਣੀ ਆ। ਸੋ ਉੱਥੋਂ ਹੀ ਸੇਧ ਲੈ ਕੇ ਹੁਣ ਤੱਕ ਇਹ ਪਾਰਟੀ ਚੱਲਦੀ ਰਹੀ ਆ, ਕਿਉਂਕਿ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ, ਜਿਨ੍ਹਾਂ ਨੇ ਸਾਨੂੰ ਮੀਰੀ ਤੇ ਪੀਰੀ ਦਾ ਸੰਦੇਸ਼ ਦਿੱਤਾ ਸੀਗਾ, ਧਰਮ ਦੇ ਨਾਲ ਨਾਲ ਰਾਜਨੀਤੀ, ਬਈ ਜਿਹੜਾ ਧਰਮ ਆ ਰਾਜਨੀਤੀ ਬਿਨਾਂ ਨਹੀਂ ਚੱਲ ਸਕਦਾ। ਸੋ ਇਸ ਲਈ ਉਸੇ ਸਥਾਨ ਤੋਂ ਪਾਰਟੀ ਬਣੀ ਸੀ, ਉਸੇ ਸਥਾਨ ਤੋਂ ਸੇਧ ਲੈ ਕੇ ਪਾਰਟੀ ਚੱਲਦੀ ਰਹੀ ਆ ਅਤੇ ਹੁਣ ਵੀ ਉਸੇ ਸਥਾਨ ਤੋਂ ਆਦੇਸ਼ ਹੋਇਆ ਜਿਹਤੇ ਇਹ ਕਮੇਟੀ ਪਹਿਰਾ ਦੇ ਕੇ ਭਰਤੀ ਸ਼ੁਰੂ ਕਰਨ ਜਾ ਰਹੀ ਆ।
ਇਹ ਭਰਤੀ ਜਿਹੜੀ ਹੈ ਸ਼੍ਰੋਮਣੀ akali dal ਵਾਸਤੇ ਹੋ ਰਹੀ ਹੈ ਜਾਂ ਕਿਸੇ ਨਵੇਂ ਜਥੇਬੰਦੀ ਵਾਸਤੇ ਹੋ ਰਹੀ ਹੈ? ਕਿਉਂਕਿ ਵਿਰੋਧੀ ਜਿਹੜੇ ਨੇ ਸ਼੍ਰੋਮਣੀ akali dal ਦੇ ਵਿੱਚ ਵੱਡੇ ਆਗੂ ਜਿਹੜੇ ਨੇ ਉਹ ਵੱਡੇ ਸਵਾਲ ਚੱਕ ਰਹੇ ਨੇ, ਕਹਿੰਦੇ ਨੇ akali dal ਦੀ ਭਰਤੀ ਹੋ ਰਹੀ ਹੈ, ਕੋਈ ਜਾਪਾਨੀ akali dal ਦਾ ਨਾਮ ਦੇ ਰਿਹਾ, ਕੋਈ ਕੁਛ ਦੇ ਰਿਹਾ, ਕਹਿੰਦਾ ਪਹਿਲਾਂ ਵੀ ਇਦਾਂ ਦੀਆਂ ਭਰਤੀਆਂ ਕਈ ਹੋਈਆਂ ਵਾ।
ਦੇਖੋ, ਅਕਾਲ ਤਖਤ ਸਾਹਿਬ ਤੋਂ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪਹਿਲੀ ਵਾਰ ਭਰਤੀ ਸ਼ੁਰੂ ਹੋ ਰਹੀ ਆ, ਮੇਰਾ ਖਿਆਲ ਹੈ ਸ਼ਾਇਦ ਉੱਨੀ ਸੌ ਵੀਹ ਤੋਂ ਬਾਅਦ ਹੁਕਮਾਂ ਤੇ। ਸ਼੍ਰੋਮਣੀ akali dal ਦੀ ਭਰਤੀ ਆ, ਇੱਕੋ ਹੀ ਪਾਰਟੀ ਆ ਸ਼੍ਰੋਮਣੀ akali dal, ਉਹਦੀ ਭਰਤੀ ਸ਼ੁਰੂ ਕਰਨ ਜਾ ਰਹੇ ਆ ਅਤੇ ਜਥੇਦਾਰ ਸਾਹਿਬਾਨ ਦੇ ਹੁਕਮਾਂ ਤੇ ਸ਼ੁਰੂ ਕਰਨ ਜਾ ਰਹੇ ਆ। ਅੱਜ ਤਕਰੀਬਨ ਦੋ ਘੰਟੇ ਬਾਅਦ ਜਿਹੜੀ ਪਰਚੀ ਹੈਗੀ ਆ ਉਹ ਰਿਲੀਜ਼ ਹੋ ਹੀ ਜਾਣੀ ਆ। ਵੈਸੇ ਤਾਂ ਜਿਹੜੀਆਂ ਕੋਈ ਇਹਨਾਂ ਨੇ ਸਾਰਾ ਕੁਝ ਦੱਸ ਦਿੱਤਾ ਵੀ ਕੀ ਕੀ ਹੋਣਾ ਚਾਹੀਦਾ akali dal ਦੀ ਲੀਡਰਸ਼ਿਪ ਨੇ ਉਹਦੇ ਵਿੱਚ, ਤੇ ਫਿਰ ਵੀ ਜੇ ਕੋਈ ਕਮੀ ਰਹਿ ਗਈ ਤਾਂ ਉਹ ਜੋ ਸਾਨੂੰ ਕਹਿਣਗੇ ਅਸੀਂ ਉਹ ਵੀ ਦੂਰ ਕਰ ਲਾਂਗੇ।
ਇੱਕ ਪਰਚੀ ਜਾਰੀ ਕਰਕੇ ਕਾਫੀ ਸੰਬੋਧਨ ਹੋ ਰਿਹਾ, ਕਹਿੰਦੇ ਨੇ ਕਿ akali dal ਇਹਦੇ ਤੇ ਇਕੱਲਾ akali dal ਲਿਖਿਆ ਹੋਇਆ, ਸ਼੍ਰੋਮਣੀ akali dal ਕਿੱਥੇ ਆ, ਤੇ ਇਹ ਤਾਂ ਜਾਪਾਨੀ akali dal ਜਾਂ ਕੁਛ ਇੱਦਾਂ ਦੇ ਨਾਮ ਕਹਿ ਰਹੇ ਆ।
ਉਹ ਪਰਚੀ ਨਾ ਜਿਹੜੀ ਜਾਰੀ ਇਸੇ ਕਰਕੇ ਚਾਹੇ ਹੋਈ ਆ ਚਾਹੇ ਕੀਤੀ ਗਈ ਆ, ਵੀ ਉਹਦੇ ਤੇ ਇਹ ਡਿਬੇਟ ਕਰਕੇ ਦਸ ਦਿਨ ਕਮੀਆਂ ਕੀ ਨੇ ਤੇ ਉਹ ਦੱਸ ਦਿੱਤੀਆਂ ਉਹਨਾਂ ਨੇ, ਉਹ ਉਦੋਂ ਦੇ ਦੱਸ ਰਹੇ ਨੇ ਉਹ।
ਹੋਰ ਵੀ ਜਿਹੜੇ ਕੁਛ ਜਿਹੜੇ ਪੰਥਕ ਸਾਡੇ ਵਿਦਵਾਨ ਨੇ ਉਹ ਵੀ ਦੱਸ ਰਹੇ ਨੇ, ਤੇ ਉਹਦੇ ਵਿੱਚ ਅਸੀਂ ਉਸ ਹਿਸਾਬ ਨਾਲ ਸੋਧਾਂ ਕਰ ਲਈਆਂ ਨੇ ਤੇ ਹਜੇ ਤਾਂ ਲੰਬੀ ਚੱਲਣੀ ਹੈ, ਜੇ ਹੋਰ ਹੋਰ ਸੋਧ ਕਰ ਲਾਂਗੇ, ਜਿਹੜੀ ਕਹੀ ਜਾਣਗੇ ਕਰੀ ਜਾਵਾਂਗੇ ਸੋਧਾਂ।
ਤਾਂ ਇਹਦੇ ਵਿੱਚ ਭਰਤੀ ਵੀ ਹੋਣੀ ਹੈ, ਇੱਕ ਮੈਂਬਰਸ਼ਿਪ ਫੀਸ ਵੀ ਹੁੰਦੀ ਹੈ ਨੋਮੀਨਲ ਜੀ। ਉਹ ਮੈਂਬਰਸ਼ਿਪ ਫੀਸ ਨੂੰ ਲੈ ਕੇ ਵੀ ਐਨ ਕੇ ਸ਼ਰਮਾ ਜਿਹੜੇ ਖਜ਼ਾਨਚੀ ਨੇ ਸ਼੍ਰੋਮਣੀ akali dal ਦੇ ਸਵਾਲ ਚੱਕ ਰਹੇ ਨੇ, ਕਹਿੰਦੇ ਨੇ ਕਿ ਇਹ ਪੈਸੇ ਦਾ ਹਿਸਾਬ ਕਿਤਾਬ ਕਿੱਦਾਂ ਹੋਏਗਾ, ਮੈਂ ਪੰਦਰਾਂ ਸਾਲ ਤੋਂ ਖਜ਼ਾਨਚੀ ਹਾਂ, ਸ਼੍ਰੋਮਣੀ akali dal ਦਾ ਇੱਕੋ ਹੀ ਖਾਤਾ ਚੰਡੀਗੜ੍ਹ ਦੇ ਵਿੱਚ ਆ।
ਬੇਫਿਕਰ ਰਹੋ ਕਿ ਤੁਹਾਡੇ ਖਜ਼ਾਨੇ ਨੂੰ ਕੋਈ ਘਾਟਾ ਨਹੀਂ ਪੈਂਦਾ ਹੈਗਾ। ਕੋਈ ਵੀ ਜਦੋਂ ਪਰਚੀ ਜਾਰੀ ਹੋਣੀ ਆ, ਇਹ ਫੀਸ ਬਾਰੇ, ਪੈਸੇ ਬਾਰੇ, ਖਜ਼ਾਨੇ ਬਾਰੇ, ਕਿੱਥੇ ਜਮ੍ਹਾਂ ਹੋਣਾ, ਸਾਰਾ ਕੁਝ ਕਲੀਅਰ ਹੋ ਜਾਊਗਾ, ਦੋ ਘੰਟੇ ਬਾਅਦ ਕਲੀਅਰ ਹੋ ਜਾਊਗਾ। ਹਾਂਜੀ।
ਤਾਂ ਕਿਸ ਤਰ੍ਹਾਂ ਦੇਖਦੇ ਹੋ, ਲਗਾਤਾਰ ਤੁਸੀਂ ਇਸ ਮੁਹਿੰਮ ਨੂੰ ਲੈ ਕੇ ਲਗਾਤਾਰ ਸੰਬੋਧਨ ਵੀ ਹੁੰਦੇ ਰਹੇ ਹੋ ਆਪਣੇ Facebook ਲਾਈਵ ਤੇ, ਤੇ ਪਿਛਲੇ ਦਿਨਾਂ ਇਹ ਘਰ ਦੇ ਵਿੱਚ ਮੀਟਿੰਗ ਕੀਤੀ ਸੀਗੀ, ਉਹਦੇ ਵਿੱਚ ਤੁਸੀਂ ਕਿਹਾ ਸੀਗਾ ਕਿ ਚਾਪਲੂਸ ਜਿਹੜੇ ਨੇ ਪਾਰਟੀ ਨੂੰ ਖਰਾਬ ਕਰ ਰਹੇ ਨੇ, ਪਾਰਟੀ ਦੇ ਵਿੱਚ ਹਜੇ ਵੀ ਵੱਡੀ ਗਿਣਤੀ ਦੇ ਵਿੱਚ ਚਾਪਲੂਸ ਨੇ, ਪਰ ਮੈਂ ਚਾਪਲੂਸੀ ਨਹੀਂ ਕਰ ਸਕਦਾ।
ਉਹ ਸ਼੍ਰੋਮਣੀ akali dal ਪੰਥ ਦੀ ਪਾਰਟੀ ਆ, ਕਿਸੇ ਇੱਕ ਪਰਿਵਾਰ ਦੀ ਪਾਰਟੀ ਨਹੀਂ। ਠੀਕ ਆ, ਕੰਮ ਕੋਈ ਵੀ ਕਰ ਰਿਹਾ, ਜਦੋਂ ਕੋਈ ਪੰਥ ਦੀ ਜਥੇਬੰਦੀ ਆ ਜਿਹਦਾ ਇੱਕ ਕੁਰਬਾਨੀਆਂ ਵਾਲਾ ਇਤਿਹਾਸ ਆ, ਗੌਰਵਮਈ ਇਤਿਹਾਸ ਆ, ਉਹਦੇ ਕੀ ਪ੍ਰਿੰਸੀਪਲ ਨੇ, ਕੀ ਉਹਦੇ ਸਿਧਾਂਤ ਨੇ, ਉਹਦੇ ਤੇ ਪਹਿਰਾ ਦੇਣਾ ਸਾਡਾ ਸਾਰਿਆਂ ਦੀ ਜ਼ਿੰਮੇਵਾਰੀ ਆ। ਜੇ ਸਾਨੂੰ ਲੱਗਦਾ ਵੀ ਸਿਧਾਂਤ ਤੋਂ ਲਾਂਭੇ ਜਾ ਰਹੇ ਆ, ਪਿੱਛੇ ਇੱਕ ਝੁੰਦਾ ਕਮੇਟੀ ਬਣੀ ਸਾਡੀ, ਸੌ ਹਲਕਿਆਂ 'ਚ ਗਏ, ਕੱਲੇ ਕੱਲੇ ਵਰਕਰ ਨੂੰ ਮਿਲੇ, ਜੋ ਉਹਨਾਂ ਨੇ ਸਾਨੂੰ ਰਿਪੋਰਟ ਦਿੱਤੀ, ਅਸੀਂ ਤਾਂ ਉਹਤੇ ਲੜਾਈ ਲੜ ਰਹੇ ਹਾਂ ਵੀ ਵਰਕਰ ਕੀ ਚਾਹੁੰਦਾ, ਗਰਾਊਂਡ ਰਿਐਲਿਟੀ ਕੀ ਆ, ਸਮਝੋ ਉਸ ਚੀਜ਼ ਨੂੰ। ਜੇ ਕਿਤੇ ਉਹਦੇ ਤੇ ਫੈਸਲਾ ਲਿਆ ਜਾਂਦਾ ਤਾਂ ਆ ਪਾਰਲੀਮੈਂਟ ਦੇ ਵਿੱਚ ਜਿਹੜੀਆਂ ਜ਼ਮਾਨਤਾਂ ਜ਼ਬਤ ਹੋਈਆਂ ਨੇ ਹੋਣੀਆਂ ਨਹੀਂ ਸੀਗੀਆਂ, ਕਿਉਂਕਿ ਜਦੋਂ ਅਸੀਂ ਵਰਕਰਾਂ ਦੀ ਮੰਨਣੀ ਨਹੀਂ ਤੇ ਅਸਲੀ ਤਾਂ ਸਾਨੂੰ ਗਰਾਊਂਡ ਰਿਐਲਿਟੀ ਵਰਕਰ ਲੋਕਾਂ ਨੂੰ ਲੋਕਾਂ ਵਿੱਚ ਰਹਿੰਦੇ ਨੇ, ਵਰਕਰ ਅੱਗੇ ਸਾਡੇ ਤੱਕ ਸਾਡਾ ਸੰਪਰਕ ਵਰਕਰਾਂ ਨਾਲ, ਵਰਕਰਾਂ ਨੇ ਕੀ ਹੁੰਦਾ, ਸਾਡੀ ਕੋਈ ਨਾ ਕੋਈ ਕਮੀ ਨੂੰ ਵੀ ਪ੍ਰੋਟੈਕਟ ਕਰਨਾ ਹੁੰਦਾ। ਜਦੋਂ ਵਰਕਰ ਹੀ ਨਾਰਾਜ਼ ਆ ਸਾਡੇ ਨਾਲ, ਜੇ ਵਰਕਰ ਹੀ ਖੁਸ਼ ਨਹੀਂ ਤਾਂ ਲੋਕਾਂ ਨੂੰ ਅਸੀਂ ਨਾਲ ਕਦੋਂ ਜੋੜਾਂਗੇ?
ਅਯਾਲੀ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਕੀ ਕਾਰਨ ਕੀ ਲੱਗਦੇ ਨੇ ਕਿ ਸ਼੍ਰੋਮਣੀ akali dal ਜਿਹੜੀ ਉੱਨੀ ਸੌ ਵੀਹ ਦੇ ਵਿੱਚ ਬਣੀ ਹੈ, ਸੌ ਸਾਲ ਤੋਂ ਲੰਬਾ ਇਤਿਹਾਸ ਹੈ, ਪੰਜਾਬ ਦੀ ਨੁਮਾਇੰਦਾ ਜਥੇਬੰਦੀ ਮੰਨੀ ਜਾਂਦੀ ਹੈ, ਪਰ ਇੰਨੀ ਗਿਰਾਵਟ ਲਗਾਤਾਰ ਪਿਛਲੇ ਕੁਝ ਸਾਲਾਂ ਤੋਂ ਆ ਰਹੀ ਹੈ, ਉਹਦਾ ਕਾਰਨ ਕੀ ਤੁਹਾਨੂੰ ਲੱਗਦਾ?
ਉਹਦਾ ਮੇਨ ਕਾਰਨ ਹੈ ਵੀ ਇੱਕੋ ਹੀ ਪਰਿਵਾਰ ਵੱਲੋਂ ਕਬਜ਼ਾ ਕੀਤਾ ਹੋਇਆ ਪਾਰਟੀ ਤੇ। ਉਹਨਾਂ ਨੂੰ ਸ਼ਾਇਦ ਗਲਤਫਹਿਮੀ ਹੋ ਗਈ ਵੀ ਇਹ ਸਾਡੀ ਪਾਰਟੀ ਆ, ਸਾਡੇ ਪਰਿਵਾਰ ਦੀ ਪਾਰਟੀ ਆ, ਪਰ ਇਹ ਪਾਰਟੀ ਪੰਥ ਦੀ ਆ। ਜਿਹੜੇ ਫੈਸਲੇ ਲਏ ਜਾਂਦੇ ਨੇ, ਜੇ ਕਿਤੇ ਸਾਰਿਆਂ ਦੀ ਸਲਾਹ ਨਾਲ ਫੈਸਲੇ ਲਏ ਜਾਣ ਤਾਂ ਫੈਸਲੇ ਸਹੀ ਹੋਣਗੇ ਤੇ ਪਾਰਟੀ ਮਜ਼ਬੂਤ ਹੋਊਗੀ। ਜਦੋਂ ਡਿਕਟੇਟਰਸ਼ਿਪ ਆ ਜਾਂਦੀ ਆ, ਕੋਈ ਵੀ ਵਿਅਕਤੀ ਜੇ ਉਹ ਇਕੱਲਾ ਫੈਸਲਾ ਲਊਗਾ ਤਾਂ ਉਹ ਬਹੁਤ ਗਲਤੀਆਂ ਕਰਦਾ ਵਾ। ਪੰਜ ਪ੍ਰਧਾਨੀ ਸਾਨੂੰ ਸਿਧਾਂਤ ਗੁਰੂ ਸਾਹਿਬ ਨੇ ਦਿੱਤਾ ਕਿ ਅਸੀਂ ਪੰਜਾਂ ਦੀ ਰਾਏ ਨਾਲ ਗੱਲ ਕਰੀਏ, ਸਾਰਿਆਂ ਦੀ ਰਾਏ ਨਾਲ ਗੱਲ ਕਰੀਏ, ਸਲਾਹ ਨਾਲ ਗੱਲ ਕਰੀਏ। ਇੱਕ ਸੰਸਥਾ ਵਾ, ਉਹਦੇ 'ਚ ਇਹ ਨਹੀਂ ਹੋ ਸਕਦਾ ਕਿ ਉਹ ਵਨ ਮੈਨ ਸ਼ੋਅ ਨਹੀਂ ਹੋ ਸਕਦਾ।
ਕੌਣ ਡਿਕਟੇਟਰਸ਼ਿਪ ਚਲਾ ਰਿਹਾ?
ਪਰ ਮੈਂ ਕਹਿੰਦਾ ਪ੍ਰਧਾਨ ਜੀ ਨੂੰ ਮੈਂ ਬਹੁਤ ਵਾਰ ਬੇਨਤੀ ਕੀਤੀ, ਮੈਂ ਬਹੁਤ ਨੇੜੇ ਰਿਹਾ ਉਹਨਾਂ ਦੇ, ਉਹ ਕਹਿੰਦੇ ਸੀ ਇਹ ਵਨ ਮੈਨ ਸ਼ੋਅ ਆ, ਮੈਂ ਕਹਿੰਦਾ ਪੰਥ ਦੀ ਪਾਰਟੀ ਆ, ਬਸ ਇੰਨਾ ਹੀ ਰੌਲਾ ਵਾ।
ਹੂੰ ਗੱਲਬਾਤ ਹੋਈ ਤੁਹਾਡੇ ਉਹਨਾਂ ਨਾਲ?
ਦਸ ਵਾਰ ਦਸ ਵਾਰ ਘੱਟੋ ਘੱਟ। ਉਹ ਕਹਿੰਦੇ ਮੈਂ ਵਨ ਮੈਨ ਸ਼ੋਅ ਨਹੀਂ ਹੈਗਾ, ਇਹ ਪੰਥ ਦੀ ਪਾਰਟੀ ਹੈ, ਸਾਡੀ ਕੋਈ ਮਰਜ਼ੀ ਨਹੀਂ, ਇਹ ਤਾਂ ਪੰਥ ਦੀ ਪਾਰਟੀ ਆ।
ਤਾਂ ਤੁਹਾਨੂੰ ਸਾਫ਼ ਕਹਿੰਦੇ ਸੀ ਕਿ ਇਹ ਵਨ ਮੈਨ ਸ਼ੋਅ ਹੈ।
ਕਲੀਅਰ ਆ, ਮੈਂ ਝੂਠ ਥੋੜ੍ਹੀ ਬੋਲਣਾ ਵਾ।
ਤਾਂ
ਹੋਰ ਮੇਰਾ ਕੋਈ ਵਰਡ ਹੀ ਨਹੀਂ ਆ ਸਕਦਾ ਕਿਤੋਂ, ਵਰਡ ਹੀ ਉਹਨਾਂ ਦਾ ਵਾ। ਸਾਡੇ ਕੋਲ ਤਾਂ ਸ਼ਬਦ ਹੀ ਹੈ ਨਹੀਂ ਗਾ, ਸ਼ਬਦ ਵੀ ਉਹਨਾਂ ਦਾ ਵਾ, ਵਨ ਮੈਨ ਸ਼ੋ। ਅਸੀਂ ਕਹੀ ਪੰਥ ਦੀ ਪਾਰਟੀ ਆ, ਉਹ ਕਹਿੰਦੇ ਇਹ ਤਾਂ ਇੱਕੋ ਹੀ ਜਗ੍ਹਾ ਫੈਸਲੇ ਲਊਗਾ ਬੰਦਾ, ਤੁਹਾਨੂੰ ਮਨਜ਼ੂਰ ਆ? ਠੀਕ ਆ। ਮੈਂ ਕਿਹਾ ਵੀ ਨਹੀਂ, ਸਾਨੂੰ ਮਨਜ਼ੂਰ ਨਹੀਂ ਹੈਗੇ। ਅਸੀਂ ਤਾਂ ਜੋ ਪੰਥ ਦੀ ਸੋਚ ਤੇ ਪਹਿਰਾ ਦੇਣਾ, ਲੋਕ ਕੀ ਚਾਹੁੰਦੇ ਆ, ਪੰਥ ਕੀ ਚਾਹੁੰਦਾ, ਜੇ ਉਹਦੇ ਤੇ ਤੁਸੀਂ ਪਹਿਰਾ ਦਓਗੇ, ਜੇ ਪੰਥ ਦੀ ਪਾਰਟੀ ਆ ਤਾਂ ਪੰਥ ਦੀ ਸੋਚ ਮੁਤਾਬਕ ਚੱਲੇ, ਇਹ ਸਾਡੀ ਮਰਜ਼ੀ ਕੋਈ ਨਹੀਂ।
ਤਾਂ ਉਹ ਕਹਿੰਦੇ ਕਿ ਨਿਗਰਾਨ ਕਮੇਟੀ ਬਣਾਈ ਸੀਗੀ ਭਰਤੀ ਦੀ ਨਿਗਰਾਨੀ ਵਾਸਤੇ, ਪਰ ਇਹ ਹੁਣ ਪਾਰਟੀ ਦੇ ਮਾਲਕ ਬਣਨ ਨੂੰ ਤਿਆਰ ਬੈਠੇ ਨੇ। ਨਿਗਰਾਨੀ ਜਦੋਂ ਭਰਤੀ ਹੋਈ ਉਦੋਂ ਨਿਗਰਾਨੀ ਕਰਨ ਆਏ ਨਹੀਂ।
ਇਹ ਤਾਂ ਜਥੇਦਾਰ ਸਾਹਿਬਾਨ ਦੇ ਹੁਕਮ ਨੇ, ਜੋ ਕਹਿ ਦੇਣ ਨਿਗਰਾਨ, ਜੋ ਕਹਿੰਦੇ ਘਰੇ ਬਹਿ ਜਾਓ, ਅਸੀਂ ਘਰੇ ਬਹਿ ਜਾਣਾ ਸੀਗਾ। ਜੋ ਕਹਿੰਦੇ ਨਹੀਂ ਕਰਨਾ ਸੀ ਤਾਂ ਉਹਨਾਂ ਦਾ ਹੁਕਮ ਤੇ ਪਹਿਰਾ ਦੇ ਰਹੇ ਹਾਂ। ਸਾਡਾ ਤਾਂ ਆਪਣਾ ਕੋਈ ਕੋਈ ਮਸਲਾ ਨਹੀਂ ਇਹਦੇ ਵਿੱਚ। ਅਸੀਂ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜੋ ਜਥੇਦਾਰ ਸਾਹਿਬਾਨ ਨੇ, ਜਿਨ੍ਹਾਂ ਨੂੰ ਸਮੁੱਚੀ ਸਿੱਖ ਕੌਮ ਮੰਨਦੀ ਆ, ਜਿਨ੍ਹਾਂ ਨੂੰ ਜਿਨ੍ਹਾਂ ਦਾ ਸਤਿਕਾਰ ਕਰਦੀ ਆ, ਇਹਨਾਂ ਲਈ ਤਾਂ ਕੋਈ ਸਤਿਕਾਰ ਨਹੀਂ, ਕਿਉਂਕਿ ਇਹ ਜਦੋਂ ਨਹੀਂ ਮੰਨੇ ਜਥੇਦਾਰ, ਜੋ ਇਹਨਾਂ ਨੂੰ ਠੀਕ ਲੱਗਦਾ ਠੀਕ ਆ, ਨਹੀਂ ਜਥੇਦਾਰ ਬਦਲ ਦਿੱਤੇ। ਉਹਦਾ ਕਿੱਡਾ ਵੱਡਾ ਵਿਰੋਧ ਹੁਣ ਚੱਲ ਰਹੇ ਨੇ। ਸੋ ਇਸ ਲਈ ਜਦੋਂ ਤੁਸੀਂ ਡਿਕਟੇਟਰਸ਼ਿਪ ਕਰੋਗੇ, ਗਲਤ ਫੈਸਲੇ ਲਓਗੇ, ਤਾਂ ਲੋਕ ਤੁਹਾਡੇ ਖਿਲਾਫ ਹੋਣਗੇ। ਮੈਂ ਤਾਂ ਸੁਖਬੀਰ ਜੀ ਨੇ ਵੀ ਕਿਹਾ ਸੀ ਵੀ ਆਪਦੀ ਪਾਰਟੀ ਬਣਾ ਲਓ, ਇਹਨੂੰ ਪੰਥ ਦੇ ਹਵਾਲੇ ਕਰ ਦਿਓ, ਫਿਰ ਜੋ ਮਰਜ਼ੀ ਕਰੋ, ਕਿਸੇ ਨੂੰ ਕੀ ਇਤਰਾਜ਼ ਆ?
ਫਿਰ ਕੀ ਜਵਾਬ ਆਇਆ?
ਨਹੀਂ ਨਹੀਂ, ਉਹ ਤਾਂ ਨਹੀਂ, ਇਹ ਸਾਡਾ ਹੀ ਹੈ ਕਹਿੰਦਾ akali dal.
ਤੇ ਇੱਕ ਬੀਜੇਪੀ ਨੂੰ ਲੈ ਕੇ ਬੜੇ ਸਵਾਲ ਚੱਕੇ ਜਾ ਰਹੇ ਨੇ, ਕਹਿੰਦੇ ਨੇ ਕਿ ਪੰਜਾਬ ਦੀ ਰਾਜਨੀਤੀ ਵਿੱਚ ਜਦੋਂ ਵੀ ਕੋਈ ਫੇਰ ਬਦਲ ਹੁੰਦਾ ਤਾਂ ਅਕਸਰ ਸੁਣਨ ਨੂੰ ਮਿਲਦਾ ਕਿ ਇਹ ਬੀਜੇਪੀ ਦੀ ਸ਼ਹਿ ਤੇ ਹੋ ਰਿਹਾ ਵਾ, ਤੇ ਇਹੀ ਸਵਾਲ ਹੁਣ ਤੁਹਾਡੇ ਤੇ ਵੀ ਦਾਗੇ ਜਾ ਰਹੇ ਨੇ।
ਦੇਖੋ, ਅਸੀਂ ਤਾਂ ਕੱਟੜ ਵਿਰੋਧੀ ਹਾਂ ਬੀਜੇਪੀ ਦੇ, ਪਹਿਲੇ ਦਿਨ ਤੋਂ ਰਹੇ ਹਾਂ। ਮੈਂ ਤਾਂ ਜਿਸ ਦਿਨ ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ ਲੜੀ, ਉਸ ਦਿਨ ਵੀ ਮੇਰੇ ਖਿਲਾਫ ਬੀਜੇਪੀ ਨੇ ਸਿੰਬਲ ਤੇ ਚੋਣ ਸਾਡੀ ਸਰਕਾਰ 'ਚ ਲੜੀ, ਪਤਾ ਹੀ ਹੋਣਾ, ਤੁਸੀਂ ਪਤਾ ਕਰਾ ਲਿਓ।
ਹੂੰ ਬਿਲਕੁਲ ਬਿਲਕੁਲ।
ਇਹ ਅੱਜ ਤੋਂ ਅਠਾਰਾਂ ਸਾਲ ਪੁਰਾਣੀ ਗੱਲ, ਦੋ ਹਜ਼ਾਰ ਅੱਠ 'ਚ, ਦੋ ਹਜ਼ਾਰ ਅੱਠ ਦੀ ਗੱਲ ਆ।
ਦੋ ਹਜ਼ਾਰ ਬਾਰਾਂ ਵਿੱਚ, ਅੱਠ ਵਿੱਚ, ਬਾਰਾਂ ਚ ਐਮਐਲਏ ਬਣੇ
ਹਾਂ, ਅੱਠ ਅੱਠ ਦੇ ਵਿੱਚ ਉਦੋਂ ਵੀ ਬੀਜੇਪੀ ਨੇ ਮੇਰੇ ਖਿਲਾਫ ਸਰਕਾਰ ਦੇ ਵਿੱਚ ਗੱਠਜੋੜ ਦੇ ਵਿੱਚ ਵੀ ਉਹਨਾਂ ਨੇ ਆਪਦੇ ਸਿੰਬਲ ਤੇ ਚੋਣ ਲੜੀ ਆ। ਰਿਕਾਰਡ ਕਢਾ ਲਓ, ਮੇਜਰ ਸਿੰਘ ਦੇਤਵਾਲ ਚੋਣ ਲੜਿਆ ਸੀ ਤੇ ਹਾਂ ਹਾਂ ਉਹਨਾਂ ਨੇ ਮੇਰੇ ਖਿਲਾਫ ਚੋਣ ਵੀ ਲੜੀ ਪਹਿਲੇ ਦਿਨ ਤੋਂ।
ਮੇ ਦੇਤਵਾਲ ਪੰਜਾਬ ਦੇ ਵਿੱਚ ਇਕੱਲਾ ਕੈਂਡੀਡੇਟ ਹੀ ਸੀਗਾ ਮੇਰਾ ਖਿਆਲ।
ਸਾਡਾ ਕਦੇ ਵੀ ਹਲਕੇ ਤੋਂ ਲੈ ਕੇ ਕਦੇ ਵੀ ਤਾਲਮੇਲ ਨਹੀਂ ਰਿਹਾ। ਉਸ ਤੋਂ ਬਾਅਦ ਆ ਜਿਹੜੀ ਜਦੋਂ ਕਿਸਾਨੀ ਮੁੱਦਾ ਆਇਆ, ਤਿੰਨ ਆਰਡੀਨੈਂਸ ਆਏ, ਉਦੋਂ ਵੀ ਅਸੀਂ ਡਟ ਕੇ ਵਿਰੋਧ ਕੀਤਾ ਵੀ ਅਲਾਇੰਸ ਤੋੜੋ, ਤੇ ਉਥੋਂ ਵਜ਼ੀਰੀ ਤੋਂ ਅਸਤੀਫਾ ਦੇਵੇ ਹਰਸਿਮਰਤ ਕੌਰ।
ਹੂੰ
ਇਹ ਮੇਰਾ ਖਿਆਲ ਆ ਆਰਡੀਨੈਂਸ ਆਏ ਨੂੰ ਤਿੰਨ ਦਿਨ ਹੋਏ ਸੀ ਅਜੇ, ਇਹ ਚਾਰ ਪੰਜ ਮਹੀਨੇ ਬਾਅਦ ਇਹਨਾਂ ਨੇ ਅਲਾਇੰਸ ਤੋੜਿਆ।
ਦੋ ਹਜ਼ਾਰ
ਫਿਰ ਰਾਸ਼ਟਰਪਤੀ ਦੀ ਚੋਣ ਆ ਗਈ। ਇੱਕ ਤਾਂ ਅੱਜ ਦੀ ਗੱਲ ਆ, ਪਿਛਲੇ ਤਾਂ ਕਿੰਨੇ ਸਾਲਾਂ ਤੋਂ ਲੱਗੇ ਹੋਏ ਆ, ਅਸੀਂ ਆਪ ਦੀ ਲਾਈਨ ਤੇ ਕੰਮ ਕਰ ਰਹੇ ਆ। ਸੋ ਇਹਨਾਂ ਨੇ ਗੱਠਜੋੜ ਵੀ ਕੀਤਾ, ਉੱਥੋਂ ਵਜ਼ੀਰੀਆਂ ਵੀ ਲਈਆਂ, ਲੇਕਿਨ ਪੰਜਾਬ ਦੇ ਜਿਹੜੇ ਮਸਲੇ ਸੱਤਰ ਸਾਲ ਦੇ ਜਿਹੜੇ ਕਾਂਗਰਸ ਨੇ ਨਹੀਂ ਹੱਲ ਕੀਤੇ, ਆਸ ਸੀ ਵੀ ਇਹ ਬੀਜੇਪੀ ਹੱਲ ਕਰ ਸਕਦੀ ਆ। ਕਾਂਗਰਸ ਸਾਡੀ ਵਿਰੋਧੀ ਜਮਾਤ ਆ, ਪਰ ਉਹ ਬੀਜੇਪੀ ਨੇ ਵੀ ਨਹੀਂ ਹੱਲ ਕੀਤੇ।
ਬਿਲਕੁਲ। ਹੂੰ
ਸੋ ਇਸ ਲਈ ਸੋਚਿਆ ਹੀ ਨਹੀਂ ਜਾ ਸਕਦਾ ਉਹਨਾਂ ਦੇ ਨਾਲ ਕਦੇ ਆਪਾਂ ਕਦੇ ਉਹਨਾਂ ਦੀ ਕੋਈ ਗੱਠਜੋੜ ਦੀ ਜਾਂ ਹੋਰ ਗੱਲ ਕਰੀਏ। ਅਸੀਂ ਤਾਂ ਇੱਕ ਪੰਥਕ ਲਾਈਨ ਤੇ ਚੱਲ ਰਹੇ ਹਾਂ ਕਿ ਸਾਡੇ ਜਿਹੜੇ ਸਿੱਖ ਨੇ, ਕਿਉਂਕਿ ਪੰਥਕ ਪਾਰਟੀ ਆ, ਅਸੀਂ ਪਹਿਲੋਂ ਜਿਹੜੇ ਸਾਡੇ ਨਾਲ ਸਿੱਖ ਹੀ ਨਾਰਾਜ਼ ਆ, ਦੂਜਿਆਂ ਨੇ ਤਾਂ ਹਜੇ ਇਹ ਨਹੀਂ ਵੀ ਅਸੀਂ ਹਰੇਕ ਧਰਮ ਦੇ ਲੋਕਾਂ ਨੂੰ ਨਾਲ ਲੈ ਕੇ ਚੱਲਣਾ, ਇਹ ਤਾਂ ਸਾਡਾ ਸਿੱਖੀ ਸਿਧਾਂਤ ਆ, ਸਰਬੱਤ ਦਾ ਭਲਾ, ਹਰੇਕ ਨੂੰ ਨਾਲ ਲੈ ਕੇ ਚੱਲਣ ਦਾ। ਲੇਕਿਨ ਪਾਰਟੀ ਪੰਥ ਦੀ ਆ, ਪੰਥ ਦੀਆਂ ਭਾਵਨਾਵਾਂ ਅਨੁਸਾਰ ਚੱਲੇ, ਪਹਿਲਾਂ ਪੰਥ ਸਾਡੇ ਨਾਲ ਚੱਲੇ, ਸਿੱਖ ਸਾਡੇ ਨਾਲ ਖੜੇ ਹੋਣ, ਬਾਕੀ ਤਾਂ ਅਸੀਂ ਸਾਰਿਆਂ ਨੂੰ ਜੀ ਆਇਆਂ ਕਹਿੰਦੇ ਕਹਿੰਦੇ ਆ।
ਵਿਰੋਧੀ ਵੀ ਕਹਿੰਦੇ ਨੇ ਕਿ ਪੰਜਾਬ ਦੀ ਰਾਜਨੀਤੀ ਜਿਹੜੀ ਹੈ ਸ਼੍ਰੋਮਣੀ akali dal ਦੀ ਮਜ਼ਬੂਤੀ ਤੋਂ ਬਗੈਰ ਸੰਭਵ ਨਹੀਂ ਹੈ। ਜਿਹੜੇ ਵਿਰੋਧੀ ਲਗਾਤਾਰ ਪਹਿਲਾਂ ਜਦੋਂ ਸਰਕਾਰ ਸ਼੍ਰੋਮਣੀ akali dal ਦੀ ਹੁੰਦੀ ਸੀ ਉਦੋਂ ਉਸ ਨੂੰ ਨਿਖੇਧੀ ਵੀ ਕਰਦੇ ਸੀ, ਪਰ ਹੁਣ ਵਿਰੋਧੀ ਵੀ ਲਗਾਤਾਰ ਇਹ ਬਿਆਨ ਦੇ ਰਹੇ ਨੇ। ਕੀ ਲੱਗਦਾ ਕਿ ਇਸ ਭਰਤੀ ਮੁਹਿੰਮ ਤੋਂ ਬਾਅਦ ਸ਼੍ਰੋਮਣੀ akali dal ਆਪਣੀ ਪੁਰਾਣੀ ਲੀਹਾਂ ਤੇ ਵਾਪਸ ਆਏਗੀ?
ਦੇਖੋ, ਜਿਹੜੀ ਪੰਜਾਬ ਦੇ ਮਸਲੇ ਆ ਜਿਹੜੇ, ਉਹ ਸਹੀ ਮਾਇਨੇ 'ਚ ਖੇਤਰੀ ਪਾਰਟੀ ਐਡਰੈਸ ਕਰ ਸਕਦੀ ਆ, ਉਹਨਾਂ ਤੇ ਪਹਿਰਾ ਦੇ ਸਕਦੀ ਆ, ਕਿਉਂਕਿ ਦੂਜੀਆਂ ਪਾਰਟੀਆਂ ਨੇ ਦਿੱਲੀ ਤੋਂ ਚੱਲਦੀਆਂ ਨੇ, ਉਹਨਾਂ ਦੇ ਹਰਿਆਣੇ ਨਾਲ ਵੀ ਉੱਥੇ ਉਹਨਾਂ ਦੀ ਆਪਣੀ ਟੀਮ ਆ ਆਪਦੀ, ਉੱਥੇ ਵੀ ਜਾ ਕੇ ਰਾਜਨੀਤੀ ਕਰਦੇ ਆ, ਉੱਥੇ ਜਾ ਕੇ ਹਰਿਆਣੇ ਦੀ ਗੱਲ ਕਰਦੇ ਆ, ਦੂਜੀਆਂ ਸਟੇਟਾਂ ਜਾ ਕੇ ਹਿਮਾਚਲ ਦੀ ਗੱਲ ਕਰਦੇ ਆ, ਰਾਜਸਥਾਨ ਜਾ ਕੇ। ਅਸੀਂ ਤਾਂ ਸਿਰਫ ਪੰਜਾਬ ਦੀ ਗੱਲ ਹੀ ਕਰਨੀ ਆ, ਪੰਜਾਬ ਦੇ ਹੱਕਾਂ ਲਈ ਇਹ ਖੇਤਰੀ ਪਾਰਟੀ ਹੀ ਲੜ ਸਕਦੀ ਆ। ਸੋ ਇਸ ਲਈ ਪੰਜਾਬ ਦੇ ਭਲੇ ਦੇ ਲਈ, ਪੰਜਾਬ ਦੀਆਂ ਹੱਕਾਂ ਦੇ ਲਈ, ਪੰਜਾਬ ਦੀਆਂ ਮੰਗਾਂ ਦੇ ਲਈ ਖੇਤਰੀ ਪਾਰਟੀ ਦਾ ਮਜ਼ਬੂਤ ਹੋਣਾ ਬਹੁਤ ਜ਼ਰੂਰੀ ਆ। ਸਾਡੇ ਜਿਹੜੇ ਸੱਤਰ ਸਾਲ ਤੋਂ ਮਸਲੇ ਹੱਲ ਨਹੀਂ ਹੋਏ, ਜਿਹੜਾ ਚੰਡੀਗੜ੍ਹ ਦਾ ਮਸਲਾ, ਸਾਡਾ ਪਾਣੀਆਂ ਦੇ ਮਸਲੇ ਨੇ, ਪੰਜਾਬੀ ਬੋਲਦੇ ਇਲਾਕਿਆਂ ਦੇ ਮਸਲੇ ਨੇ, ਸਾਡਾ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਆ ਉਹਦੇ ਵਿੱਚ ਸਾਡਾ ਸ਼ੇਅਰ ਘਟਾਇਆ ਜਾ ਰਿਹਾ, ਸਾਡੀਆਂ ਯੂਨੀਵਰਸਿਟੀਆਂ ਦੇ ਵਿੱਚ ਸਾਡਾ ਸ਼ੇਅਰ ਘਟਾਇਆ ਜਾ ਰਿਹਾ, ਸਾਡੇ ਨੁਮਾਇੰਦੇ ਖਤਮ ਕੀਤੇ ਜਾ ਰਹੇ ਨੇ। ਸੋ ਇਹ ਹੱਕਾਂ ਲਈ ਕੌਣ ਲੜੂਗਾ? ਇਹ ਇਹ ਦੂਜੀਆਂ ਜਿਹੜੀਆਂ ਦਿੱਲੀ ਤੋਂ ਚੱਲਣ ਵਾਲੀਆਂ ਪਾਰਟੀਆਂ ਨਹੀਂ ਲੜਨਾ ਹੈਗਾ, ਇਹ akali dal ਹੀ, ਸ਼੍ਰੋਮਣੀ akali dal ਹੀ ਲੜ ਸਕਦਾ। ਸੋ ਇਸ ਲਈ ਇਸ ਪਾਰਟੀ ਨੂੰ ਮਜ਼ਬੂਤ ਕਰੋ ਸਾਰੇ। ਸਾਡੀ ਤਾਂ ਸਿਰਫ ਜ਼ਿੰਮੇਵਾਰੀ ਲੱਗੀ ਆ, ਅਸੀਂ ਕਿਸੇ ਚੌਧਰ ਲਈ ਨਹੀਂ ਹੈਗੇ ਵੀ ਸਾਨੂੰ ਕੋਈ ਚੌਧਰ ਚਾਹੀਦੀ ਆ। ਇਹ ਤਾਂ ਇਹ ਪੰਥ ਦੀ ਪਾਰਟੀ ਆ। ਆਉਣ ਵਾਲੇ ਸਮੇਂ ਦੇ ਵਿੱਚ ਨੌਜਵਾਨ ਨੇ ਜਿਹੜੇ ਆਪ ਅੱਗੇ ਆਉਣ ਤੇ ਇਸ ਪਾਰਟੀ ਦੀ ਵਾਗਡੋਰ ਨੂੰ ਸੰਭਾਲਣ। ਅਸੀਂ ਤਾਂ ਸਿਰਫ ਸਾਰਿਆਂ ਨੂੰ ਯੂਨਾਈਟ ਕਰ ਰਹੇ ਹਾਂ, ਇਕੱਠੇ ਕਰਨਾ ਉਹਨਾਂ ਨੂੰ।
ਕਹਿੰਦੇ ਗੇਮ ਸਾਰੀ ਪ੍ਰਧਾਨਗੀ ਦੀ ਹੈ, sukhbir badal ਨੂੰ ਪ੍ਰਧਾਨਗੀ ਤੋਂ ਹਟਾ ਕੇ ਆਪ ਪ੍ਰਧਾਨ ਬਣਨਾ ਚਾਹੁੰਦੇ ਨੇ।
ਦੇਖੋ, ਮੈਂ ਫਿਰ ਉਸੇ ਗੱਲ ਤੇ ਆਉਣਾ, ਫਿਰ ਫਰਕ ਹੀ ਰਹਿ ਗਿਆ ਉਹਨਾਂ ਤੇ ਸਾਡੇ ਫਰਕ ਹੀ ਰਹਿ ਗਿਆ, ਫਿਰ ਤਾਂ ਗੱਲ ਉਹੀ ਆ ਗਈ ਨਾ। ਅਸੀਂ ਤਾਂ ਕਿਹਾ ਵੀ ਤੁਸੀਂ ਪੰਜ ਮੈਂਬਰੀ ਕਮੇਟੀ ਬਣਾ ਲਓ, ਫੈਸਲੇ ਸਾਰਿਆਂ ਦੀ ਸਲਾਹ ਨਾਲ ਲਏ ਜਾਣ।
ਜੀ ਬਿਲਕੁਲ, ਐ ਸੀਗੇ manpreet ayali ਜਿਹੜੇ ਅੱਜ ਭਰਤੀ ਮੁਹਿੰਮ ਦੀ ਸ਼ੁਰੂਆਤ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਵਿਰੋਧੀਆਂ ਦੇ ਸਵਾਲਾਂ ਦਾ ਠੋਕਵਾਂ ਜਵਾਬ ਦਿੱਤਾ ਜਾ ਰਿਹਾ। ਕੈਮਰਾ ਪਰਸਨ ਕੁਲਦੀਪ ਦੇ ਨਾਲ ਵਿਵੇਕ ਢੱਲ, Punjab Tak, ਲੁਧਿਆਣਾ।